ਅਜੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਗੱਲਾਂ ਹੀ ਹੋ ਰਹੀਆਂ ਹੈ, ਜਾਂ ਕਿਸੇ ਨੇ ਕੰਨਾਂ ਵਿੱਚ ਆ ਕੇ ਖਬਰ ਪਾ ਕੇ ਆਖਿਆ ਸੀ, ਨਾਨਕੀ, ਤੇਰਾ ਭਰਾ ਇਸ਼ਨਾਨ ਕਰਨ ਗਿਆ, ਵੇਈਂ ਵਿੱਚ ਰੁੜ ਗਿਆ। ਉਹ ਗਿਆ ਸੀ ਇਸ਼ਨਾਨ ਕਰਨ ਵਾਸਤੇ, ਪਰ ਰੁੜ ਗਿਆ, ਨਿਕਲਿਆ ਨਹੀਂ। ਉਹਦਾ ਸਾਥੀ ਮਰਦਾਨਾ ਲੀੜੇ ਲੈ ਕੇ ਖਲੋਤਾ, ਉਹ ਨਹੀਂ ਨਿਕਲਿਆ। ਹਾਹਾਕਾਰ ਮਚ ਗਈ, ਲੋਕ ਭੱਜੇ ਦੌੜੇ, ਕੀ ਹੋ ਗਿਆ? ਪ੍ਰੇਮ ਕਰਨ ਵਾਲੇ ਤੇ ਜਿਹੜੇ ਵਿਰੋਧੀ ਸਨ, ਉਹ ਕਹਿੰਦੇ ਸਨ ਚੰਗਾ ਹੋ ਗਿਆ ਡੁੱਬ ਗਿਆ, ਕਿਉਂਕਿ ਸਾਰੇ ਪੱਖ ਨਾਲ ਨਾਲ ਹੀ ਚੱਲਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਭੈਣ ਭੈਣ ਨਾਨਕੀ ਨੇ ਬੜੇ ਪਿਆਰ ਨਾਲ ਆਖਿਆ, ਉਹ ਡੁੱਬਣ ਨਹੀਂ ਆਇਆ, ਉਹ ਡੁੱਬਦਿਆਂ ਨੂੰ ਪਾਰ ਲਾਉਣ ਆਇਆ ਹੈ। ਉਹ ਰੁੜਨ ਨਹੀਂ ਆਇਆ, ਉਹ ਰੁੜਦਿਆਂ ਹੋਇਆਂ ਨੂੰ ਬਾਹਰ ਕੱਢਣ ਆਇਆ ਹੈ। ਮੈਂ ਕਹਿੰਦੀ ਆ, ਤੁਸੀਂ ਵੇਖੋਗੇ ਮੇਰਾ ਵੀਰ ਗੁਰੂ ਨਾਨਕ ਇੱਥੇ ਪ੍ਰਗਟ ਹੋਏਗਾ। ਸਾਧ ਸੰਗਤ ਜੀ, ਤੀਸਰੇ ਦਿਨ ਗੁਰੂ ਨਾਨਕ ਮਹਾਰਾਜ ਜੀ ਪ੍ਰਗਟ ਹੋਏ, ਤੀਜੇ ਦਿਨ ਅਲੋਪ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਗਟ ਹੋ ਗਏ। ਸੰਸਾਰ ਉਤੇ ਇਕੱਠਾ ਹੋਇਆ, ਸੁਲਤਾਨਪੁਰ ਦੇ ਲੋਕ ਇਕੱਠੇ ਹੋਏ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਪ੍ਰਗਟ ਹੋਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾ ਉਪਦੇਸ਼ ਇਹ ਦਿੱਤਾ ਸੀ। ਮਹਾਰਾਜ ਜੀ ਕਹਿੰਦੇ, ਨਾ ਕੋਈ ਹਿੰਦੂ ਨਾ ਮੁਸਲਮਾਨ। ਮਹਾਰਾਜ ਨੇ ਆਖਿਆ ਸਭ ਪਰਮਾਤਮਾ ਦੇ ਜੀਵ ਨੇ, ਹਰ ਕਿਸੇ ਦੇ ਅੰਦਰ ਜੋਤ ਹੈ, ਜਿਹਨੂੰ ਬਾਬੇ ਨੇ ਬਾਣੀ ਚ ਆਖਿਆ ਸਭ ਮਹਿ ਜੋਤ ਜੋਤ ਅਗੈ ਸੋਏ, ਸਾਰੇ ਅੰਦਰ ਜੋਤ। ਕਿਹਦੀ ਜੋਤ ਆ? ਪਰਮਾਤਮਾ ਦੀ ਜੋਤ। ਇਹ ਪ੍ਰਗਟ ਕਿੱਦਾਂ ਹੁੰਦੀ ਹੈ? ਕਹਿੰਦੇ ਗੁਰ ਸਾਖੀ, ਗੁਰੂ ਦੀ ਸਿੱਖਿਆ ਦੇ ਨਾਲ ਜੋਤ ਪ੍ਰਗਟ ਹੋਏ। ਜੇ ਕੋਈ ਸਿੱਖਿਆ ਤੇ ਚੱਲਵੇ ਪ੍ਰਗਟ ਹੁੰਦੀ ਹੈ। ਮਹਾਰਾਜ ਸਾਹਿਬ ਨੇ ਆਖਿਆ ਸਾਰੇ ਅੰਦਰ ਰੱਬ ਗਏ। ਜਦੋਂ ਸਾਰੇ ਅੰਦਰ ਰੱਬ ਦੀ ਗੱਲ ਚੱਲੀ, ਇਸਲਾਮ ਧਰਮ ਦਾ ਬੜਾ ਜ਼ੋਰ ਸੀ, ਜਦੋਂ ਮੁਸਲਮਾਨ ਧਰਮ ਦਾ ਕਾਜ਼ੀ ਵੀ ਕੋਲ ਸੀ, ਉਹਨੇ ਆਖਿਆ ਜੇ ਸਾਰਿਆਂ 'ਚ ਰੱਬ ਆ, ਜੇ ਸਾਰੇ ਖੁਦਾ ਤੇ ਪਰਮਾਤਮਾ ਹੀ ਮੰਨਦੇ ਨੇ, ਧਰਮਾਂ ਵਿੱਚ ਵੈਰ ਨਹੀਂ, ਫਰਕ ਨਹੀਂ ਕਰਨਾ ਚਾਹੀਦਾ, ਚਲੋ ਫਿਰ ਨਮਾਜ਼ ਪੜ੍ਹੋ। ਮਹਾਰਾਜ ਨੇ ਆਖਿਆ ਠੀਕ ਆ, ਚਲੇ ਜਾਂਦੇ ਆ। ਸ੍ਰੀ ਗੁਰੂ ਨਾਨਕ ਮਹਾਰਾਜ ਮਸੀਤ ਚਲੇ ਗਏ। ਧੰਨ ਗੁਰੂ ਨਾਨਕ ਮਹਾਰਾਜ ਦੇ ਨਾਲ ਕਾਜ਼ੀ ਚਲਾ ਗਿਆ, ਉੱਥੋਂ ਦਾ ਹਾਕਮ ਚਲਾ ਗਿਆ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਸੀਤ ਗਏ, ਉਹਨਾਂ ਨੇ ਜਾ ਕੇ ਨਮਾਜ਼ ਪੜ੍ਹੀ। ਨਮਾਜ਼ ਵਿੱਚ ਕੀ ਹੁੰਦਾ, ਵਾਰ-ਵਾਰ ਉਹ ਮੱਥਾ ਟੇਕਦੇ ਆ, ਝੁਕਦੇ ਨੇ। ਉਹਨਾਂ ਉੱਠ ਕੇ ਬੈਠ ਕੇ ਕੀਤੀ, ਝੁਕੇ ਆਪਣੇ ਧਰਮ ਦੇ ਮੁਤਾਬਕ, ਤੇ ਗੁਰੂ ਨਾਨਕ ਮਹਾਰਾਜ ਬਿਰਾਜਮਾਨ ਰਹੇ। ਸਾਧ ਸੰਗਤ ਜੀ, ਜਦੋਂ ਨਮਾਜ਼ ਪੜ੍ਹੀ ਗਈ ਤੇ ਸਭ ਤੋਂ ਪਹਿਲਾਂ ਕਾਜ਼ੀ ਨੇ ਆਖਿਆ, ਕਹਿਣ ਲੱਗਾ ਨਾਨਕ ਤੂੰ ਨਮਾਜ਼ ਪੜ੍ਹਨ ਆਇਆ ਸੀ ਪਰ ਤੂੰ ਪੜ੍ਹੀ ਨਹੀਂ। ਤੇ ਮਹਾਰਾਜ ਨੇ ਆਖਿਆ ਇਸਲਾਮ ਕਹਿੰਦਾ ਨਮਾਜ਼ ਰਲ ਕੇ ਪੜ੍ਹਨੀ ਹੈ ਤੇ ਮੈਂ ਕਿਹਦੇ ਨਾਲ ਨਮਾਜ਼ ਪੜ੍ਹਦਾ? ਉਹਨੇ ਆਖਿਆ ਮੈਂ ਪੜ੍ਹਦਾ ਪਿਆ ਸਾਂ। ਮਹਾਰਾਜ ਨੇ ਆਖਿਆ ਨਹੀਂ, ਇਹ ਗੱਲ ਗਲਤ ਆ। ਪਾਤਸ਼ਾਹ ਨੇ ਆਖਿਆ ਤੂੰ ਨਮਾਜ਼ ਨਹੀਂ ਪੜ੍ਹੀ, ਤੇਰੇ ਸਾਹਮਣੇ ਪੜ੍ਹੀ ਆ, ਸਾਰੇ ਸੁਲਤਾਨਪੁਰ ਦੇ ਲੋਕ ਵੇਂਹਦੇ ਪਏ ਆ। ਮਹਾਰਾਜ ਨੇ ਆਖਿਆ ਨਹੀਂ, ਤੇਰਾ ਸਰੀਰ ਝੁਕਦਾ ਪਿਆ ਵਾ, ਸਰੀਰ ਮੱਥਾ ਟੇਕਦਾ ਪਿਆ, ਸਰੀਰ ਨਮਸਕਾਰਾਂ ਕਰਦਾ ਪਿਆ ਵਾ। ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਤੇਰਾ ਮਨ ਤੇਰੇ ਘਰ ਅੰਦਰ ਆ। ਮਹਾਰਾਜ ਨੇ ਇੱਥੋਂ ਤੱਕ ਆਖਿਆ, ਤੇਰੇ ਘਰ ਵਿੱਚ ਵਛੇਰੀ ਘੋੜੀ ਨੇ ਵਛੇਰੀ ਨੂੰ ਜਨਮ ਦਿੱਤਾ ਗਿਆ, ਤੇਰਾ ਮਨ ਤਾਂ ਵਾਰ-ਵਾਰ ਇਹ ਸੋਚਦਾ ਪਿਆ ਸੀ ਵਛੇਰਾ ਟੋਏ 'ਚ ਨਾ ਡਿੱਗ ਪਏ। ਮਹਾਰਾਜ ਨੇ ਆਖਿਆ ਸਰੀਰ ਤੇ ਝੁਕੀ ਜਾਂਦਾ, ਮਨ ਵਛੇਰੇ ਦੀ ਪਰਿਕਰਮਾ ਕਰੀ ਜਾਂਦਾ, ਇਹਦਾ ਮਤਲਬ ਨਮਾਜ਼ ਨਹੀਂ ਪੜ੍ਹੀ, ਤੂੰ ਵਛੇਰੇ ਦੀ ਰਾਖੀ ਕੀਤੀ। ਉਹ ਮੰਨ ਗਿਆ, ਕਹਿੰਦਾ ਇਦਾਂ ਹੀ ਹੋਇਆ, ਪਰ ਜੇ ਮੈਂ ਇਦਾਂ ਕੀਤਾ, ਹਾਕਮ ਨੇ ਤੇ ਪੜ੍ਹੀ ਹੈ ਨਾ, ਜਿਹੜਾ ਪਠਾਨ ਆ ਉਹਨੇ ਤੇ ਪੜ੍ਹੀ ਹੈ ਨਾ, ਜਿਹੜਾ ਉੱਥੋਂ ਦਾ ਮਾਲਕ ਆ। ਮਹਾਰਾਜ ਨੇ ਆਖਿਆ ਨਹੀਂ, ਇਹ ਵੀ ਤੇਰੇ ਵਾਂਗੂ ਘੋੜਿਆਂ ਦੀਆਂ ਪਰਿਕਰਮਾ ਕਰਦਾ ਸੀ, ਫਰਕ ਇਹਨਾਂ ਤੂੰ ਘਰੇ ਤੁਰਿਆ ਫਿਰਦਾ ਸਾਂ, ਇਹਨੇ ਮਾਇਆ ਦੇ ਕੇ ਬੰਦੇ ਕਾਬਲ ਘੋੜੇ ਖਰੀਦਣ ਵਾਸਤੇ ਭੇਜੇ, ਤੇ ਵਾਰ-ਵਾਰ ਇਹ ਸੋਚਦਾ ਪਿਆ ਸੀ ਵੀ ਕਿਤੇ ਬੰਦੇ ਮਾਇਆ ਗਲਤ ਜਗ੍ਹਾ ਤੇ ਦੇ ਕੇ ਮਾੜੇ ਘੋੜੇ ਨਾ ਖਰੀਦ ਲਿਆਉਣ। ਮਹਾਰਾਜ ਨੇ ਆਖਿਆ ਨਮਾਜ਼ ਤੇ ਇਹਨੇ ਵੀ ਨਹੀਂ ਪੜ੍ਹੀ, ਇਹ ਵੀ ਉਧਰ ਹੀ ਤੁਰਿਆ ਫਿਰਦਾ। ਸਾਧ ਸੰਗਤ ਦੀ ਅਤ ਕਥਨੀ ਨਹੀਂ। ਸੁਲਤਾਨਪੁਰ ਸਾਹਿਬ ਜਾਓ, ਗੁਰਦੁਆਰਾ ਸ੍ਰੀ ਅੰਤਰਜਾਮਦਾ ਸਾਹਿਬ ਤੁਸੀਂ ਦਰਸ਼ਨ ਕੀਤੇ ਹੋਣੇ, ਬਣਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਗੱਲ ਕੀਤੀ, ਸਾਰੇ ਸੰਸਾਰ ਅੰਦਰ ਗੱਲ ਫੈਲ ਗਈ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਰੱਬ ਆ। ਫਿਰ ਸਾਰਿਆਂ ਨੇ ਘਰੇ ਖੜਨਾ ਚਾਹਿਆ, ਭੈਣ ਨੇ ਵੀ ਘਰੇ ਆਖਿਆ ਚੱਲੋ, ਪਰ ਬਾਬੇ ਨੇ ਆਖਿਆ ਨਹੀਂ, ਮੈਂ ਹੁਣ ਘਰੇ ਨਹੀਂ ਜਾਣਾ, ਹੁਣ ਮੈਂ ਉਦਾਸੀਆਂ ਤੇ ਜਾਣਾ, ਮੈਂ ਪ੍ਰਚਾਰ ਕਰਨਾ ਹੈ।